ਅੱਜ ਇੱਕ ਸਹਾਇਜ ਐਂਡ ਟੈਕਸੇਸ਼ਨ ਭਵਨ ਦੇ ਅੰਦਰ ਆਇਆਗੇ ਕਿਉਂਕਿ ਕਾਫੀ ਅਸਤੇ ਤੋਂ ਸਾਡੇ ਅਫਸਰ ਸਹਿਬਾਨ ਨੂੰ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਕਾਫੀ ਸਾਰੀਆਂ ਫਾਈਲਾਂ ਚ 2 ਦਿਨ ਦਾ 3 ਦਿਨ ਦਾ 4 ਦਿਨ ਦਾ ਡਿਲੇ ਹੋ ਜਾਂਦਾ ਯਾਨੀ ਕਿ ਫਾਈਲ ਦੋ ਦੋ ਤਿੰਨ ਤਿੰਨ ਦਿਨ ਜਿਹੜੀ ਅਫਸਰ ਦੇ ਅੰਦਰ ਪੈਂਡਿੰਗ ਪਈ ਰਹਿੰਦੀ ਉਹ ਕਲੀਅਰ ਨਹੀਂ ਹੁੰਦੀ ਔਰ ਉਸ ਕਰਕੇ ਕਰਾਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵਧ ਜਾਂਦੇ ਨੇਗੇ ਸੋ ਇਹ ਸ਼ਿਕਾਇਤ ਮਿਲੀ ਸੀ ਅ ਚੈਕਿੰਗ ਕੀਤੀ ਹੈਗੀ ਕਾਫੀ ਸਾਰੇ ਰਿਕਾਰਡ ਜਿਹੜਾ ਅਸੀਂ ਕਲਰਕ ਕੀਤਾਗਾ ਸਾਡੇ ਕਮਿਸ਼ਨਰ ਸਾਹਿਬ ਨੇ ਰਿਕਾਰਡ ਕਬਜ਼ੇ ਚ ਲਿਆਗਾ ਉਸ ਰਿਕਾਰਡ ਨੂੰ ਦੇਖਾਂਗੇ ਜਿੱਦਾ ਵੀ ਜਿਸ ਵੀ ਆਫੀਸਰ ਦੀ ਜਿਸ ਵੀ ਕਲਰਕ ਦੀ ਆਫੀਸਰ ਦੀ ਡਿਲੇ ਹੋਊਗੀ ਤਾਂ ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਬਾਕੀ ਸਰ ਕੀ ਮੈਸੇਜ ਕੀ ਦੇਣਾ ਚਾਹੁੰਦੇ ਜਿਹੜੇ ਇਸ ਤਰ੍ਹਾਂ ਡਿਲੇ ਕਰਦੇ ਬਿਲਕੁਲ ਮੈਸੇਜ ਬੜਾ ਸਪਸ਼ਟ ਆ ਕਿ ਕੋਈ ਵੀ ਫਾਈਲ ਕਿਸੇ ਵੀ ਆਫੀਸਰ ਕੋਲੇ ਜਦੋਂ ਆਉਂਦੀ ਆ ਤਾਂ ਤੁਰੰਤ 24 ਆਵਰ ਜਿਹੜਾ ਉਹਦੇ ਜਿਹੜਾ ਵੀ ਟਾਈਮ ਲਿਖਿਆਗਾ ਉਸ ਟਾਈਮ ਦੇ ਦਰਾਂ ਤੁਸੀਂ ਉਤੇ ਐਕਸ਼ਨ ਲਓ ਜੋ ਵੀ ਤੁਹਾਡਾ ਫੈਸਲਾ ਬਣਦਾਗਾ ਫੈਸਲਾ ਪੋਜ਼ਿਟਿਵ ਲੈਕਟਰ ਦੀ ਮੈਂ ਗੱਲ ਨਹੀਂ ਕਰਦਾ ਫੈਸਲਾ ਜਿਹੜਾ ਹੈਗਾਗਾ ਉਹਦੇ ਤੇ ਲੈਣਾ ਬਣਦਾ ਜੇ ਫੈਸਲਾ ਨਹੀਂ ਲੈਂਦੇ ਤਾਂ ਇਟ ਮੀਨਸ ਕਿਤਨਾ ਕਿਤੇ ਕ腐ਸ਼ਨ ਵੱਲ ਉਂਗਲ ਜਾਂਦੀ ਆ ਡਿਲੇ ਵੀ ਜਿਹੜੀ ਹੁੰਦੀ ਆ ਕਿਸੇ ਕੰਮ ਤੇ ਡਿਲੇ ਕਰਨਾ ਉਹ ਵੀ ਵੈਸੇ ਬੰਦਾ ਕ腐ਸ਼ਨ ਹੀ ਮੰਨੀ ਜਾਂਦੀ ਉਸ ਇਸ ਗੱਲ ਕਰਕੇ ਬਿਲਕੁਲ ਟੋਲਰੇਟਲੀ ਕੀਤਾ ਜਾਊਗਾ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇੱਕ ਤੋਂ ਵਿਅਕਤੀ ਜਿਹੜੇ ਨੇਗੇ ਗੈਰਹਾਜ਼ਰ ਨੇਗੇ ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ ਸਰ ਹਾਈਵੇਜ਼ ਦੇ ਉੱਪਰ ਤੁਸੀਂ ਇੱਕ ਵਾਰੀ ਬਹੁਤ ਵੱਡੀ ਚੈਕਿੰਗ ਕੀਤੀ ਸੀ ਜਿਸ ਦੀ ਕਾਫੀ ਚੋਰੀ ਫੜੀ ਸੀ ਵਾਦਾ ਹੋਇਆ ਸੀ ਲੱਗਦਾ ਵੀ ਦੁਬ ਉਸ ਤਰ੍ਹਾਂ ਤੁਸੀਂ ਇਰਤਨ ਸਿੱਧੀ ਚੈਕਿੰਗ ਕਰੋਗੇ ਬਿਲਕੁਲ ਆਉਣ ਵਾਲੇ ਸਮੇਂ 'ਚ ਚੈਕਿੰਗ ਕਰਾਂਗੇ ਜੀ ਗੱਲ ਇਹ ਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗੈਰ ਕਾਨੂੰਨੀ ਕੰਮ ਕਰਦੇ ਰਹਿੰਦੇ ਨੇਗੇ ਉਹਨਾਂ ਨੂੰ ਫੜਨਾ ਉਹਨਾਂ ਤੇ ਐਕਸ਼ਨ ਲੈਣਾ ਸਾਡੇ ਅਫਸਰ ਸਾਹਿਬਾਨ ਦਾ ਕੰਮ ਹੁੰਦਾਗਾ ਪਰ ਲੇਕਿਨ ਸਮੇਂ-ਸਮੇਂ ਸਿਰ ਮੈਂ ਵੀ ਖੁਦ ਜਾਣਾਗਾ ਤਾਂ ਕਿ ਸਾਡੇ ਅਫਸਰਾਂ ਜਿਹੜੇ ਨੇਗੇ ਉਹ ਵੀ ਅچھے ਤਰੀਕੇ ਦੇ ਨਾਲ ਕੰਮ ਕਰਦੇ ਰਹਿਣ ਉਹਨਾਂ ਨੂੰ ਵੀ ਜਿਹੜਾ ਹੋਰ ਤਾਕਤ ਮੇਰੇ ਬਲ ਮਿਲੇ ਜਦੋਂ ਅਫਸਰ ਦੇ ਨਾਲ ਮੰਤਰੀ ਖੜਾ ਹੁੰਦਾਗਾ ਤਾਂ ਮੈਂ ਸਮਝਦਾ ਜਿਹੜਾ ਅਫਸਰ ਆ ਹੋਰ ਵੀ ਅچھے ਤਰੀਕੇ ਨਾਲ ਉਹ ਕੰਮ ਕਰਨ ਦੀ ਉਹਨੂੰ ਤਾਕਤ ਮਿਲਦੀ